ਹਾਲ ਹੀ ਦੇ ਵਿੱਚ ਪੰਜਾਬ ਦੇ ਲੁਧਿਆਣਾ ਦੇ ਪੱਛਮੀ ਵਿਧਾਨ ਸਭਾ ਸੀਟ ਦੇ ਉੱਤੇ ਚੋਣ ਹੋ ਕੇ ਹਟੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਫਿਰ ਇੱਕ ਵਾਰ ਬਾਜੀ ਮਾਰ ਲਈ ਹੈ। ਜਦਕਿ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਪੰਜ ਵਾਰ ਬਾਈਪੋਲ ਹੋ ਚੁੱਕੀਆਂ ਨੇ, ਤਾਂ ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਨੂੰ ਆਈਆਂ ਤੇ ਇੱਕ ਦੇ ਵਿੱਚ ਕਾਂਗਰਸ ਨੇ ਇੱਕ ਸੀਟ ਜਿੱਤ ਲਈ ਸੀ। ਤਾਂ ਉਸ ਤੋਂ ਬਾਅਦ ਜੇ ਹੁਣ ਦੇਖਿਆ ਜਾਵੇ ਤਾਂ ਜਿਹੜੀ ਆ ਜਿਮਨੀ ਚੋਣ ਹੋ ਕੇ ਹਟੀ ਹੈ ਵਿਧਾਨ ਸਭਾ ਦੀ ludhiana west ਦੇ ਵਿੱਚ, ਤਾਂ ਉੱਥੇ ਵੀ ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਤੇ ਜਿਹੜੇ ਉਮੀਦਵਾਰ ਉੱਥੇ ਖੜੇ ਸੀ sanjeev arora, ਉਹਨਾਂ ਨੂੰ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਬਣਾਉਣ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਤੇ ਉਸ ਤੋਂ ਬਾਅਦ ਉਹਨਾਂ, ਕਿਉਂਕਿ ਉਹ ਪਹਿਲਾਂ ਹੀ ਰਾਜ ਸਭਾ ਮੈਂਬਰ ਨੇ, ਤਾਂ ਇਸ ਤੋਂ ਬਾਅਦ ਉਹਨਾਂ ਨੂੰ ਹੁਣ ਕੈਬਨਿਟ ਦੇ ਵਿੱਚ ਮੰਤਰੀ ਬਣਾਉਣ ਦਾ ਸੱਦਾ ਦੇ ਕੇ ਇਸ ਕਰਕੇ ਉਹਨਾਂ ਨੂੰ ਜਿਮਨੀ ਚੋਣ ਲੜਾਈ ਗਈ ਹੈ। ਕਿਉਂਕਿ ਇਹ ਉੱਥੇ ਵਿਧਾਇਕ ਸੀ ਪਹਿਲਾਂ ਗੋਗੀ, ਜਿਨ੍ਹਾਂ ਦੇ ਗੋਲੀ ਲੱਗਣ ਕਾਰਨ ਮੌਤ ਹੋ ਗਈ, ਤਾਂ ਉਸ ਦੀ ਥਾਂ ਦੇ ਉੱਤੇ ਜਿਮਨੀ ਚੋਣ ਹੋਈ। ਤਾਂ ਉਸ ਤੋਂ ਬਾਅਦ ਜੇ ਹੁਣ ਦੇਖਿਆ ਜਾਵੇ ਤਾਂ ਸਵਾਲ ਵੱਡਾ ਪੈਦਾ ਹੋ ਗਿਆ ਕਿ ਕੀ ਜਿਹੜਾ ਚੋਣਾਂ ਦੇ ਵਿੱਚ ਕੀਤਾ ਗਿਆ ਵਾਅਦਾ ਸੀ ਅਰਵਿੰਦ ਕੇਜਰੀਵਾਲ ਵੱਲੋਂ ਤੇ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਦੇ ਵੱਲੋਂ ਕਿ ਜੇਕਰ ਚੋਣ sanjeev arora ਜਿੱਤ ਜਾਂਦੇ ਨੇ ਤਾਂ ਫਿਰ ਉਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਦਿੱਤੀ ਜਾਏਗੀ। ਤੇ ਹੁਣ ਵੱਡਾ ਸਵਾਲ ਪੈਦਾ ਹੋ ਗਿਆ ਕਿ ਕੀ ਆਖਰ ਇਹ ਵਾਅਦਾ ਪੂਰਾ ਕੀਤਾ ਜਾਏਗਾ। ਹਾਲ ਹੀ ਦੇ ਵਿੱਚ ਕਿਆਸਰਾਈਆਂ ਇਹ ਆ ਰਹੀਆਂ ਨੇ ਜਾਂ ਚਰਚਾ ਛਿੜ ਗਈਆਂ ਨੇ ਕਿ ਮੰਤਰੀ ਮੰਡਲ ਦੇ ਵਿੱਚ ਇਸ ਵੇਲੇ ਵੱਡਾ ਫੇਰਬਦਲ ਹੋ ਸਕਦਾ ਹੈ। ਹਾਲਾਂਕਿ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਜਿਹੜੇ ਅਰਵਿੰਦ ਕੇਜਰੀਵਾਲ ਨੇ, ਉਹਨਾਂ ਨੇ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਇਹ ਐਲਾਨ ਕੀਤਾ ਸੀ ਕਿ sanjeev arora ਨੂੰ ਜਿੱਤ ਤੋਂ ਬਾਅਦ ਉਹਨਾਂ ਨੂੰ ਮੰਤਰੀ ਬਣਾਉਣ ਦਾ ਐਲਾਨ ਉਹਨਾਂ ਨੇ ਉੱਥੇ ਹੀ ਚੋਣ ਪ੍ਰਚਾਰ 'ਚ ਕਰ ਦਿੱਤਾ ਸੀ। ਪਰ ਇਹ ਵੀ ਕਿਹਾ ਜਾ ਰਿਹਾ ਕਿ ਕੁਝ ਚੰਗੇ ਚਿਹਰੇ ਜਿਹੜੇ ਨੇ ਉਹਨਾਂ ਨੂੰ ਵੀ ਸਰਕਾਰ ਦੇ ਵਿੱਚ ਜਗ੍ਹਾ ਦਿੱਤੀ ਜਾ ਸਕਦੀ ਹੈ। ਅਰਵਿੰਦ ਕੇਜਰੀਵਾਲ ਦਾ ਬਿਆਨ ਸੁਣ ਲੈਂਦੇ ਹਾਂ।
मुझे लगता है वो भूल गए। आप इनको एमएलए बना के भेजो, हम इनको कैबिनेट मिनिस्टर बना देंगे, इनको बड़ी जिम्मेदारी देंगे। और कैबिनेट मिनिस्टर के पास अपने बहुत फंड होते हैं, अपनी बहुत पावर होती है। तो आपकी जितनी भी समस्याएं हैं, सबसे पहले।
ਕੈਬਨਿਟ ਦੇ ਵਿੱਚ ਕਿਉਂਕਿ ਜਿਹੜੀ ਵੀਹ ਸੌ ਸਤਾਈ ਦੀ ਚੋਣ ਹੈ, ਵਿਧਾਨ ਸਭਾ ਚੋਣ ਹੈ, ਉਹ ਆਮ ਚੋਣਾਂ ਵਿੱਚ ਸਮਾਂ ਥੋੜ੍ਹਾ ਰਹਿ ਗਿਆ, ਇਸ ਕਰਕੇ ਉਹਨਾਂ ਨੂੰ ਦੇਖਦੇ ਹੋਏ ਸਰਕਾਰ ਹੁਣ ਅਗਲੇ ਡੇਢ ਸਾਲ ਦੇ ਦੌਰਾਨ ਤੇਜ਼ ਤਰਾਰ ਦੇ ਢੰਗ ਨਾਲ ਕੰਮ ਕਰਨਾ ਸ਼ੁਰੂ ਕਰੇਗੀ ਜਾਂ ਫਿਰ ਕੰਮਾਂ ਦੀ ਲੜੀ ਬੰਨੇਗੀ। ਤਾਂ ਹੁਣ ਇਹ ਵੀ ਹੈ ਕਿ ਪੰਜਾਬ ਦੇ ਜਿਹੜੇ ਕੁਝ ਮੰਤਰੀ ਨੇ ਉਹਨਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਹਾਈ ਕਮਾਂਡ ਜਿਹੜੀ ਆਪ ਦੀ ਆ ਉਹ ਜ਼ਿਆਦਾ ਪ੍ਰਸੰਨ ਨਹੀਂ ਹੈ। ਤਾਂ ਹੁਣ ਦੇਖਣਾ ਇਹ ਬਣਦਾ ਕਿ sanjeev arora ਨੂੰ ਮੰਤਰੀ ਬਣਾਉਂਦੇ ਸਮੇਂ ਪੰਜਾਬ ਮੰਤਰੀ ਮੰਡਲ ਦੇ ਵਿੱਚ ਜਿਹੜਾ ਫੇਰਬਦਲ ਹੋਏਗਾ ਜਾਂ ਕਹਿ ਲਈਏ ਕਿ ਉਹਦੇ 'ਚ ਕੁਝ ਚਿਹਰੇ ਬਾਹਰ ਆ ਸਕਦੇ ਨੇ ਤੇ ਕੁਝ ਚਿਹਰਿਆਂ ਦੀ ਕਿਸਮਤ ਚਮਕ ਵੀ ਸਕਦੀ ਹੈ, ਕਿ ਜੇ ਫਿਰ ਇਕੱਲਾ sanjeev arora ਨੂੰ ਹੀ ਉੱਥੇ ਐਡਜਸਟ ਕੀਤਾ ਜਾਏਗਾ। ਕਿਉਂਕਿ sanjeev arora ਨੂੰ ਮੰਤਰੀ ਬਣਾਉਣਾ ਇਸ ਲਈ ਵੀ ਜ਼ਰੂਰੀ ਹੋ ਗਿਆ ਕਿਉਂਕਿ ਇੱਕ ਤਾਂ ਇਹ ਐਲਾਨ ਖੁਦ ਅਰਵਿੰਦ ਕੇਜਰੀਵਾਲ ਨੇ ਕੀਤਾ ਸੀ ਤੇ ਨਾਲ ਨਾਲ ਦੂਜਾ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਮੰਤਰੀ ਨੂੰ ਸ਼ਾਮਲ ਕਰਨਾ ਜ਼ਰੂਰੀ ਹੈ, ਕਿਉਂਕਿ ਲੁਧਿਆਣਾ ਦੀ ਜਿਹੜਾ ਏਰੀਆ ਬਹੁਤ ਵੱਡਾ, ਤਾਂ ਉੱਥੇ ਸਮੁੱਚੀ ਪਾਰਟੀ ਨੂੰ ਫਿਰ ਇੱਕ ਨਵੀਂ ਜਾਨ ਪਾਉਣ ਦੇ ਲਈ ਇੱਕ ਨਾਮਵਰ ਚਿਹਰੇ ਵੀ ਹੋਣੇ ਜ਼ਰੂਰੀ ਨੇ।
ਤਾਂ ਨਾਲ ਨਾਲ ਇਹ ਵੀ ਹੈ ਕਿ ਜਲੰਧਰ ਪੱਛਮੀ ਜਿਹੜੀ ਵਿਧਾਨ ਸਭਾ ਦੀ ਸੀਟ ਹੈ, ਜਦੋਂ ਉਪ ਚੋਣ ਹੋਈ ਸੀ ਤਾਂ ਉਸ ਵੇਲੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੋਟਰਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਮਹਿੰਦਰ ਭਗਤ ਜੋ ਉੱਥੋਂ ਦੇ ਉਮੀਦਵਾਰ ਸੀ ਕਿ ਤੁਸੀਂ ਇਹਨਾਂ ਨੂੰ ਵੋਟਾਂ ਦੇ ਵਿੱਚ ਜਿਤਾ ਦਿਓ ਤੇ ਉਸ ਤੋਂ ਬਾਅਦ ਮੰਤਰੀ ਮੰਡਲ ਵਿੱਚ ਸ਼ਾਮਲ ਅਸੀਂ ਆਪੇ ਕਰ ਦਿਆਂਗੇ। ਤਾਂ ਉਹਨਾਂ ਨੇ ਉਹ ਵਾਅਦਾ ਪੂਰਾ ਵੀ ਕੀਤਾ। ਜਦੋਂ ਮਹਿੰਦਰ ਭਗਤ ਚੋਣ ਜਿੱਤ ਗਏ ਤਾਂ ਉਹਨਾਂ ਨੂੰ ਮੰਤਰੀ ਬਣਾ ਵੀ ਦਿੱਤਾ ਗਿਆ। ਤੇ ਹੁਣ ਮੁੜ ਵਿਧਾਨ ਸਭਾ ਦੇ ਜਿਹੜੀ ਚੋਣ ਹੋ ਕੇ ਹਟੀ ਹੈ, ਪੱਛਮੀ ਚੋਣ, ਜਿਮਨੀ ਚੋਣ, ਉਹਦੇ ਵਿੱਚ ਵੀ ਇਹੀ ਵਾਅਦਾ ਕੈਬਨਿਟ ਮੰਤਰੀ ਬਣਾਉਣ ਦਾ ਕੀਤਾ ਗਿਆ। ਤੇ ਹੁਣ ਇਹ ਜ਼ਰੂਰ ਆ ਕਿ ਰਾਹ ਤਾਂ ਪੱਧਰਾ ਹੋ ਗਿਆ, ਪਰ ਦੂਜੇ ਪਾਸੇ ਇਹ ਵੀ ਆ ਕਿ ਅਰਵਿੰਦ ਕੇਜਰੀਵਾਲ ਜਿਹੜੇ ਹੁਣ ਦੁਬਾਰਾ ਇੱਥੇ ਜਿਮਨੀ ਚੋਣ ਹੋਏਗੀ ਲੋਕ ਸਭਾ ਦੇ ਲਈ, ਉਹਦੇ ਵਿੱਚ ਕਿਤੇ ਨਾ ਕਿਤੇ ਆਪਣੀ ਕਿਸਮਤ ਜ਼ਰੂਰ ਅਜਮਾਉਣਗੇ। ਪਰ ਹਾਲ ਹੀ ਦੇ ਵਿੱਚ ਇਹ ਹੈ ਕਿ ਕੈਬਨਿਟ ਦੇ ਵਿੱਚ ਵੱਡੇ ਫੇਰਬਦਲ ਹੋ ਸਕਦੇ ਨੇ ਜਾਂ ਫਿਰ ਕੱਲਾ sanjeev arora ਨੂੰ ਹੀ ਉੱਤੇ ਐਡਜਸਟ ਕੀਤਾ ਜਾਏਗਾ। ਇਹ ਇੱਕ ਅਹਿਮ ਹੈ ਕਿਉਂਕਿ ਉਹਨਾਂ ਨੂੰ ਕਈ ਅਹਿਮ ਵਿਭਾਗ ਵੀ ਦੇਣੇ ਪੈਣਗੇ ਜੇਕਰ ਉਹ ਆਪਣੇ ਲਈ ਕੰਮ ਕਰ ਸਕਦੇ, ਜੇ ਲੁਧਿਆਣਾ ਦੇ ਵਿੱਚ ਤਰੱਕੀ ਜਿਹੜੀ ਹੈ ਕਰਨੀ ਹੈ ਜਾਂ ਫਿਰ ਹੋਰ ਵਿਕਾਸ ਦੇ ਕੰਮਾਂ ਉੱਤੇ ਧਿਆਨ ਦੇਣਾ ਪਵੇਗਾ। ਇਸ ਦੇ ਨਾਲ ਇਹ ਵੀ ਸੰਭਵ ਹੈ ਕਿ ਸਰਕਾਰ ਆਪਣੇ ਮੰਤਰੀ ਮੰਡਲ ਨੂੰ ਨਵੀਂ ਦਿੱਖ ਦੇਣ ਦੇ ਲਈ ਇਹ ਵੀ ਯਤਨ ਕਰ ਸਕਦੀ ਹੈ, ਫੇਰਬਦਲ ਹੋ ਸਕਦੇ ਨੇ ਤੇ ਜਿਸ ਨਾਲ ਜਨਤਾ ਦੇ ਵਿੱਚ ਸਰਕਾਰ ਦੇ ਅਕਸ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ। ਤੇ ਨਾਲ ਨਾਲ ਇਹ ਵੀ ਕਿਹਾ ਸਾਹਮਣੇ ਆ ਰਿਹਾ ਕਿ ਆਏ ਜਿਹੜਾ ਸੰਬੰਧੀ ਹੈ ਆਖਰੀ ਫੈਸਲਾ ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਹੀ ਕਰਨਗੇ ਕਿ ਆਖਰ ਇਹਦੇ 'ਚ ਫੇਰਬਦਲ ਹੋਣਾ ਚਾਹੀਦਾ ਜਾਂ ਫਿਰ ਇਕੱਲਾ sanjeev arora ਨੂੰ ਐਡਜਸਟ ਕੀਤਾ ਜਾਵੇ। ਪਰ ਹੁਣ ਇਹ ਹੈ ਵੀ ਇਸ ਕੰਮ ਨੂੰ ਜਲਦੀ ਤੋਂ ਜਲਦੀ ਭਗਵੰਤ ਮਾਨ ਪੂਰਾ ਕਰਨਾ ਚਾਹਣਗੇ ਕਿਉਂਕਿ ਆਮ ਚੋਣਾਂ ਦੇ ਵਿੱਚ ਸਮਾਂ ਬਹੁਤ ਘੱਟ ਰਹਿ ਗਿਆ ਤੇ ਇਸ ਕਰਕੇ ਹੁਣ ਵੀਹ ਸੌ ਪੱਚੀ ਆ ਚੁੱਕਿਆ ਤੇ ਸਤਾਈ ਦੇ ਵਿੱਚ ਚੋਣਾਂ ਹੋਣੀਆਂ ਨੇ, ਅੱਧਾ ਪੱਚੀ ਲੰਘ ਚੁੱਕਿਆ, ਲਗਭਗ ਡੇਢ ਸਾਲ ਦਾ ਸਮਾਂ ਜਿਹੜਾ ਇਸ ਵੇਲੇ ਤੱਕ ਆਮ ਆਦਮੀ ਪਾਰਟੀ ਦੇ ਕੋਲ ਰਹਿ ਗਿਆ। ਤੇ ਕੰਮਾਂ ਦੀ ਝੜੀ ਜੇ ਲੱਗ ਜਾਂਦੀ ਹੈ ਤਾਂ ਫਿਰ ਕਿਤੇ ਨਾ ਕਿਤੇ ਸਮੀਕਰਨ ਵੀਹ ਸੌ ਸਤਾਈ ਦੇ ਬਦਲ ਸਕਦੇ, ਜਦ ਕਿ ਜਿਮਨੀ ਚੋਣ ਜਿਹੜੀ ਹੋ ਕੇ ਜਿਹੜੀ ਵੈਸਟ ਦੀ, ਉਹਨੂੰ ਦੋ ਹਜ਼ਾਰ ਸਤਾਈ ਦਾ ਜਿਹੜਾ ਉਹਦੇ ਲਈ ਇੱਕ ਟਰਾਇਲ ਹੀ ਦੇਖਿਆ ਜਾ ਰਿਹਾ ਸੀ ਕਿ ਆਖਰ ਕਿੱਥੇ ਲੋਕ ਫਤਵਾ ਦਿੰਦੇ ਨੇ। ਤਾਂ ਪਰ ਹੁਣ ਇਹ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਵੱਲੋਂ ਕੀਤਾ ਐਲਾਨ ਜਾਂ ਕਿ ਸੁਪਰੀਮੋ ਵੱਲੋਂ ਕੀਤਾ ਐਲਾਨ, ਉਹਦੇ 'ਚ ਹੁਣ ਕਿਵੇਂ ਸੱਚਾਈ ਆਉਂਦੀ ਹੈ ਜਾਂ ਫਿਰ ਉਹਨਾਂ ਦੇ ਮੰਤਰੀ ਬਣ ਜਾਂਦੇ ਨੇ ਜਾਂ ਫਿਰ ਮੰਤਰੀ ਮੰਡਲ ਦੇ ਵਿੱਚ ਹੋਰ ਜਿਹੜੇ ਵੱਡੇ ਫੇਰਬਦਲ ਹੈ ਉਹ ਵੀ ਕਿਤੇ ਨਾ ਕਿਤੇ ਹੋ ਸਕਦੇ ਨੇ।